ਸਵਾਗਤ ਹੈ ਜੀ ਤੁਹਾਡਾ ਇੱਕ ਵਾਰੀ ਫੇਰ ਤੋਂ ਨਵੀਂ ਵੀਡੀਓ ਦੇ ਵਿੱਚ। Sache Marg YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਬਹੁਤ ਹੀ ਪਿਆਰਾ ਸ਼ਬਦ, ਅਕਸਰ ਤੁਸੀਂ ਜਦੋਂ ਪ੍ਰਭਾਤ ਫੇਰੀਆਂ ਤੇ ਜਦੋਂ ਸਵੇਰੇ ਸਵੇਰੇ ਅਕਸਰ ਇਹ ਜਦੋਂ ਸ਼ਬਦ ਸੁਣੀਦਾ ਤਾਂ ਬੜਾ ਮਨ ਨੂੰ ਸਕੂਨ ਜਾਂ ਸ਼ਾਂਤੀ ਮਿਲਦੀ ਆ। ਸ਼ਬਦ ਆ ਜੀ ਜਿਹੜਾ ਅਕਸਰ ਤੁਸੀਂ ਸੁਣਿਆ ਹੋਊਗਾ, Thakur Tum Sarnai Aaya, Thakur Tum Sarnai Aaya, ਉਤਰ ਗਿਓ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ। ਬਹੁਤ ਹੀ ਪਿਆਰਾ ਸ਼ਬਦ ਆ। ਅਕਸਰ ਬੜੇ ਰਾਗੀਆਂ ਨੇ ਇਹ ਵਾਲੇ ਸ਼ਬਦ ਨੂੰ ਪਲੇ ਕੀਤਾ ਹੈ, ਪਰ ਜਿਹੜੀ ਇਹਦੀ ਪ੍ਰਭਾਤ ਫੇਰੀਆਂ ਦੇ ਵਿੱਚ ਜਿਹੜੀ ਹੁੰਦੀ ਹੈ ਟਿਊਨ, ਆਪਾਂ ਅੱਜ ਉਸ ਬੇਸ 'ਤੇ ਉਹ ਵਾਲੀ ਟਿਊਨ ਜਿਹੜੀ ਹਰਮੋਨੀਅਮ 'ਤੇ ਪਲੇ ਕਰਨੀ ਸਿਖਾਵਾਂਗੇ। ਉਮੀਦ ਕਰਦੇ ਹਾਂ ਸਾਡੀਆਂ ਵੀਡੀਓ ਤੁਹਾਨੂੰ ਜਿਹੜੀਆਂ ਸਾਡਾ ਕੰਟੈਂਟ ਵਧੀਆ ਲੱਗਦਾ ਹੋਊਗਾ। ਸਾਨੂੰ ਕਮੈਂਟ ਕਰਕੇ ਸਾਨੂੰ ਹੱਲਾਸ਼ੇਰੀ ਵੱਧ ਤੋਂ ਵੱਧ ਦਿਆ ਕਰੋ, ਤੁਹਾਡਾ ਸਾਨੂੰ ਸਾਥ ਬਹੁਤ ਜ਼ਿਆਦਾ ਚਾਹੀਦਾ ਆ। ਸੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੇ ਆਪਾਂ ਤੁਹਾਨੂੰ ਤਬਲੇ 'ਤੇ ਨਾਲ ਹਰਮੋਨੀਅਮ ਦੇ ਨਾਲ ਪਲੇ ਕਰਕੇ ਟਿਊਨ ਵਿਖਾਉਂਦੇ ਹਾਂ। ਉਸ ਤੋਂ ਬਾਅਦ ਆਪਾਂ ਤੁਹਾਨੂੰ ਹੌਲੀ ਹੌਲੀ ਤਰੀਕੇ ਨਾਲ ਪੂਰਾ ਸ਼ਬਦ ਜਿਹੜਾ ਉਹ ਆਪਾਂ ਪਲੇ ਦੱਸਾਂਗੇ ਕਿਵੇਂ ਆ। ਇਹ ਕਰ ਲਿਆ ਆਪਾਂ ਤਬਲਾ ਇੱਥੋਂ ਪਲੇ ਅਤੇ ਆਹ ਸ਼ਬਦ ਵਾ ਆਪਣਾ, ਅਤੇ ਇਹ ਪਹਿਲੇ ਪਲੇ ਕਰਕੇ ਵਿਖਾ। ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ, ਉਤਰ ਗਿਓ ਮੇਰੇ ਮਨ ਕਾ ਸੰਸਾ, ਉਤਰ ਗਿਓ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ ਠਾਕੁਰ, ਤੁਮ ਸ਼ਰਨਾਈ ਆਇਆ। ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ। ਅਨ ਬੋਲਤ ਮੇਰੀ ਬਿਰਥਾ ਜਾਨੀ, ਅਨ ਬੋਲਤ ਮੇਰੀ ਬਿਰਥਾ ਜਾਨੀ, ਆਪਣਾ ਨਾਮ ਜਪਾਇਆ ਠਾਕੁਰ, ਤੁਮ ਸ਼ਰਨਾਈ ਆਇਆ। ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ। ਸੋ ਟਿਊਨ ਤਾਂ ਮੈਨੂੰ ਬਹੁਤ ਪਸੰਦ ਆ ਅਤੇ ਇਹ ਵਾਲੀ ਜਿਹੜੀ ਅਕਸਰ ਆਪਾਂ ਪ੍ਰਭਾਤ ਫੇਰੀਆਂ 'ਤੇ ਵੀ ਜਾਂ ਅੰਮ੍ਰਿਤ ਵੇਲੇ ਜਾਂਦੀਆਂ ਪ੍ਰਭਾਤ ਫੇਰੀਆਂ ਤੋਂ ਸੁਣੀ ਦੀਆਂ ਵਾ। ਅਤੇ ਸਭ ਤੋਂ ਵੱਡੀ ਗੱਲ ਇਹ ਆ ਸਭ ਤੋਂ ਵੀ ਜਿਨ੍ਹਾਂ ਨੂੰ ਬੜਾ ਔਖਾ ਲੱਗਦਾ ਹਰਮੋਨੀਅਮ ਸਿੱਖਣਾ, ਕਿ ਤਬਲਾ ਸੋਰੀ ਹਰਮੋਨੀਅਮ ਜਿਹੜਾ ਬੜਾ ਔਖਾ ਵਾ ਵਜਾਉਣਾ, ਪਰ ਉਹਨਾਂ ਵਾਸਤੇ ਆਪਾਂ ਇਹ ਜਿਹੜਾ ਸ਼ਬਦ ਇਹ ਬਹੁਤ ਹੀ ਈਜ਼ੀ, ਮਤਲਬ ਵੀ ਕਹਿ ਲਓ ਕਿ ਟਿਊਨਾਂ ਹੀ ਸਿਰਫ ਤਿੰਨਾਂ ਬਟਨਾਂ ਜਾਂ ਚਾਰਾਂ ਬਟਨਾਂ 'ਤੇ ਸਾਰਾ ਸ਼ਬਦ ਪੜ੍ਹਿਆ ਜਾਂਦਾ ਵਾ, ਅੰਤਰਾ ਵੀ ਅਤੇ ਅਸਥਾਈ ਵੀ, ਅਤੇ ਇੰਨਾ ਸੌਖਾ ਵਾ ਨਾ ਇਹ ਸ਼ਬਦ ਬੋਲਣਾ ਕਿ ਇਹ ਇੱਦਾਂ ਮੂੰਹ ਜ਼ਬਾਨੀ ਤੁਹਾਨੂੰ ਯਾਦ ਹੋ ਜਾਣਾ ਵਾ। ਬਸ ਇੱਕ ਦੋ ਵਾਰੀ ਪ੍ਰੈਕਟਿਸ ਕਰਨ ਦੀ ਲੋੜ ਆ ਅਤੇ ਆਟੋਮੈਟਿਕ ਤੁਹਾਡੀਆਂ ਹੱਥਾਂ 'ਤੇ ਤੁਹਾਡੀਆਂ ਉਂਗਲਾਂ ਦੇ ਵਿੱਚ ਇਹ ਵਾਲਾ ਤੁਸੀਂ ਹਰਮੋਨੀਅਮ 'ਤੇ ਜਿਹੜਾ ਸ਼ਬਦ ਹੈ ਪਲੇ ਕਰ ਸਕਦੇ ਜੇ। ਸੋ ਸਭ ਤੋਂ ਪਹਿਲੇ ਆਪਾਂ ਤੁਹਾਨੂੰ ਇਹਦੀ ਜਿਹੜੀ ਅੰਤਰਾ ਜਿਹੜੀ ਮੇਨ ਲਾਈਨ ਪੜ੍ਹਨੀ ਆ, ਤੁਮ ਸ਼ਰਨਾਈ ਆਇਆ ਠਾਕੁਰ, ਉਹ ਵਾਲੀ ਜਿਹੜੀ ਆ ਉਹਦੇ ਬਾਰੇ ਦੱਸਦੇ ਹਾਂ। ਸਿਰਫ ਤਿੰਨ ਸੁਰਾਂ 'ਤੇ ਹੀ ਬਸ ਆਪਾਂ ਉਹਨੂੰ ਪਲੇ ਕਰਾਂਗੇ ਅਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਤੁਸੀਂ ਇਹ ਸ਼ਬਦ ਸਿੱਖ ਸਕਦੇ ਹੋ। ਹਜੇ ਤੱਕ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਇਸ ਚੈਨਲ ਨੂੰ, Sache Marg ਨੂੰ ਸਬਸਕ੍ਰਾਈਬ ਕਰ ਲਓ ਜੀ। ਆਹ ਦੇਖਿਓ ਧਿਆਨ ਨਾਲ।
ਇੱਥੋਂ ਸ਼ੁਰੂ ਕਰਨਾ। ਇਹ ਮੇਨ ਸਕੇਲ ਆ, ਜਿੱਦਾਂ ਬੰਦਿਆਂ ਦਾ, ਵੀਰਾਂ ਦਾ ਜਿਹੜਾ ਸਕੇਲ ਆ, ਤੇ ਵੈਸੇ ਬੀਬੀਆਂ ਵੀ ਪੜ੍ਹ ਸਕਦੀਆਂ ਵਾ ਇੱਥੋਂ। ਤੇ ਇੱਦਾਂ ਵਾ ਸ਼ੁਰੂ ਕਰਨਾ। ਤੁਮ ਸ਼ਰਨਾਈ ਆਇਆ ਠਾਕੁਰ, ਉਹਦਾ ਸਟਾਰਟਿੰਗ ਜਿਹੜੀ ਸ਼ਬਦ ਦੀ ਉਹ ਠਾਕੁਰ ਤੋਂ ਆ, ਪਰ ਇੱਥੋਂ ਸਟਾਰਟ ਕਰਾਂਗੇ। ਤੁਮ ਸ਼ਰਨਾਈ ਆਇਆ, ਫਿਰ ਤੋਂ ਬਾਅਦ ਲਾਸਟ ਮਤਲਬ ਵੀ ਠਾਕੁਰ, ਉੱਥੋਂ ਦੂਜੇ ਪਾਸਿਓਂ। ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ। ਤੁਸੀਂ ਇੱਕ ਚੀਜ਼ ਨੋਟ ਕੀਤੀ, ਇਹ ਤਿੰਨਾਂ ਸੁਰਾਂ 'ਤੇ ਹੀ ਹੈ ਬਸ, ਇਹ ਵਾਲਾ ਹੀ ਅੰਤਰਾ ਇੱਥੇ ਬੋਲਣਾ ਸਾਰਾ। ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ, ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ। ਬਹੁਤ ਹੀ ਸੌਖਾ, ਅੱਗੇ ਵੇਖਿਓ। ਅੱਜ ਤੋਂ ਬਾਅਦ ਹੁਣ ਅਗਲੀ ਆਹ ਵਾਲੀ ਚੌਥੀ ਸੁਰ 'ਤੇ ਆਉਣਾ। ਉਤਰ ਗਇਓ ਮੇਰੇ ਮਨ ਕਾ ਸੰਸਾ, ਉਤਰ ਗਇਓ ਮੇਰੇ ਮਨ ਕਾ ਸੰਸਾ। ਮੈਂ ਗਰੰਟੀ ਨਾਲ ਕਹਿੰਦਾ ਕਿ ਜਿਨ੍ਹਾਂ ਨੂੰ ਹਾਰਮੋਨੀਅਮ ਬਹੁਤ ਔਖਾ ਲੱਗਦਾ ਵਜਾਉਣਾ ਜਾਂ ਹੈ ਨਾ, ਅਤੇ ਉਹਨਾਂ ਵਾਸਤੇ ਇਹ ਵਾਲਾ ਸ਼ਬਦ ਬਹੁਤ ਹੀ ਜ਼ਿਆਦਾ ਸੌਖਾ ਵਾ ਅਤੇ ਬੜੇ ਸੌਖੇ ਤਰੀਕੇ ਨਾਲ ਤੁਸੀਂ ਇਹਨੂੰ ਯਾਦ ਵੀ ਕਰ ਸਕਦੇ ਜੇ, ਹਾਰਮੋਨੀਅਮ ਪਲੇ ਵੀ ਕਰ ਸਕਦੇ। ਅੱਗੇ ਵੇਖਿਓ ਧਿਆਨ ਨਾਲ। ਉਤਰ ਗਇਓ ਮੇਰੇ ਮਨ ਕਾ ਸੰਸਾ, ਉਤਰ ਗਇਓ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ। ਇੱਥੋਂ ਥੋੜ੍ਹਾ ਮੇਰੇ ਕੋਲ ਗਲਤ ਹੋਇਆ। ਜਬ ਤੇ ਦਰਸ਼ਨ ਪਾਇਆ ਠਾਕੁਰ, ਪੂਰੀ ਲਾਈਨ ਇੱਥੇ ਪੜ੍ਹਤੀ। ਜਬ ਤੇ ਦਰਸ਼ਨ ਪਾਇਆ ਠਾਕੁਰ, ਤੁਮ ਸ਼ਰਨਾਈ ਆਇਆ। ਇਹ ਸੀ ਅੰਤਰਾ ਜਿਹੜਾ ਆਪਾਂ ਤੁਹਾਨੂੰ ਦੱਸਿਆ। ਇਸ ਤੋਂ ਬਾਅਦ ਆਪਾਂ ਅਸਥਾਈ, ਅਸਥਾਈ ਦੀ ਮਤਲਬ ਵੀ ਜਿਹੜੀਆਂ ਅਗਲੀਆਂ ਲਾਈਨਾਂ ਵਾ, ਪੂਰਾ ਸ਼ਬਦ ਵੀ ਇਸੇ ਅਸਥਾਈ ਇਹਨਾਂ ਬਟਨਾਂ 'ਤੇ ਜਿਹੜਾ ਆਪਾਂ ਤੁਹਾਨੂੰ ਦੱਸਣ ਲੱਗੇ, ਧਿਆਨ ਨਾਲ ਵੇਖਿਓ। ਅਨ ਬੋਲਤ ਮੇਰੀ ਬਿਰਥਾ ਜਾਨੀ, ਅਨ ਬੋਲਤ ਮੇਰੀ ਬਿਰਥਾ ਜਾਨੀ, ਅਨ ਬੋਲਤ ਮੇਰੀ ਬਿਰਥਾ ਜਾਨੀ, ਆਪਣਾ ਨਾਮ ਜਪਾਇਆ ਠਾਕੁਰ, ਤੁਮ ਸ਼ਰਨਾਈ ਆਇਆ। ਠੀਕ ਹੈ, ਇਸੇ ਤਰ੍ਹਾਂ ਬਾਕੀ ਉਹ ਸ਼ਬਦ ਤੁਸੀਂ ਵੇਖਣ ਦੇ ਆਪਣੀ ਸਕਰੀਨ 'ਤੇ, ਅਤੇ ਇਹ ਵੀ ਤੁਸੀਂ ਇਸੇ ਤਰ੍ਹਾਂ ਹੀ ਇਸੇ ਅੰਤਰਾ 'ਤੇ ਪੜ੍ਹਨਾ ਆ। ਅਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਜਿਹੜਾ ਬੇਸਿਕ ਜਾਂ ਬੜੇ ਸੌਖੇ ਤਰੀਕੇ ਨਾਲ ਜਿਹੜੀਆਂ ਟਿਊਨਾਂ ਦੱਸੀਆਂ, ਇਹ ਤੁਹਾਨੂੰ ਪਤਾ ਲੱਗ ਗਈਆਂ ਹੋਊਗੀਆਂ। ਸੋ ਕਿੱਦਾਂ ਦੀ ਲੱਗੀ ਸਾਨੂੰ ਸਾਡੀ ਇਹ ਵਾਲੀ ਵੀਡੀਓ, ਸਾਡਾ ਇਹ ਕੰਟੈਂਟ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹਰ ਇੱਕ ਦੋ ਦਿਨਾਂ ਬਾਅਦ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਨਾਲ ਆਪਾਂ ਮਿਲਦੇ ਹਾਂ ਇਸੇ ਚੈਨਲ 'ਤੇ। ਸੋ ਅਗਲਾ ਕਿਹੜਾ ਸ਼ਬਦ ਦੀ ਵੀਡੀਓ ਚਾਹੀਦੀ ਆ, ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਵੱਧ ਤੋਂ ਵੱਧ ਚੈਨਲ Sache Marg ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਵਿੱਚ। ਧੰਨਵਾਦ।